Hello students, welcome back to my channel. I hope ਤੁਸੀਂ ਸਾਰੇ ਠੀਕ ਹੋਵੋਗੇ। ਸੋ ਅੱਜ ਦੀ ਵੀਡੀਓ B.Ed second ਸੈਮ ਦੇ ਸਟੂਡੈਂਟਸ ਲਈ ਪੇਪਰ ਕਰ ਰਹੇ ਸੀ Sociological Bases of Education ਔਰ ਯੂਨਿਟ ਸੈਕਿੰਡ ਕਰਾਂਗੇ, ਉਹਦਾ ਬੀ ਪਾਰਟ ਕਰਾਂਗੇ। ਯੂਨਿਟ ਸੈਕਿੰਡ ਦਾ ਏ ਔਰ ਸੀ ਪਾਰਟ ਮੈਂ ਲੌਂਗ ਦੇ ਲਈ ਤਿਆਰ ਕਰਵਾ ਦਿੱਤਾ ਆ। ਸੋ ਬੀ ਪਾਰਟ ਅਸੀਂ ਸ਼ਾਰਟ ਦੇ ਲਈ ਕਰਾਂਗੇ ਔਰ ਯੂਨਿਟ ਫਰਸਟ ਵੀ ਪੂਰਾ ਅਪਲੋਡ ਕਰ ਦਿੱਤਾ ਹੈ। ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ, ਪਲੇਲਿਸਟ ਵੀ ਚੈੱਕ ਕਰ ਸਕਦੇ ਹੋ। ਔਰ ਅਸੀਂ ਜਿਹੜਾ ਆ ਯੂਨਿਟ ਸੈਕਿੰਡ ਦੇ ਬੀ ਪਾਰਟ ਦੇ ਸ਼ਾਰਟ ਕੁਐਸਚਨਸ ਕਰਾਂਗੇ। Society as a determinant of aims of education, ਕਹਿੰਦੇ ਸਮਾਜ ਸਿੱਖਿਆ ਦੇ ਉਦੇਸ਼ਾਂ ਦੇ ਨਿਰਧਾਰਕ ਦੇ ਰੂਪ ਵਿੱਚ, ਠੀਕ ਹੈ। ਸੋ ਇਹ ਜਿਹੜਾ ਸੀਗਾ ਤੁਹਾਡੇ ਚੈਪਟਰ ਦਾ ਨੇਮ ਆ, ਠੀਕ ਹੈ। ਹੁਣ ਅਸੀਂ ਕੁਐਸਚਨ ਕਰਾਂਗੇ, ਸਿੱਖਿਆ ਦੇ ਉਦੇਸ਼ਾਂ ਦੇ ਨਿਰਧਾਰਕ ਕਿਹੜੇ ਹਨ? ਠੀਕ ਹੈ, ਸਿੱਖਿਆ ਨੂੰ ਜਿਹੜੇ ਆ, ਸਿੱਖਿਆ ਦੇ ਜਿਹੜੇ ਉਦੇਸ਼ ਆ, ਆਬਜੈਕਟਿਵਸ ਆ, ਏਮਸ ਆ, ਉਹਨਾਂ ਨੂੰ ਨਿਰਧਾਰਕ ਕਿਹੜੇ ਆ, ਕੌਣ ਨਿਰਧਾਰਤ ਕਰਦਾ ਉਹਨਾਂ ਨੂੰ, ਠੀਕ ਹੈ। ਸੋ ਉਹਦੇ ਬਾਰੇ ਕਰਨਾ ਹੈ। ਸੋ ਸ਼ਾਰਟ ਦੇ ਵਿੱਚ ਕਰਵਾ ਰਹੀ ਹਾਂ। ਰਾਜਨੀਤਿਕ ਕਾਰਕ, ਠੀਕ ਹੈ। ਸੋ ਰਾਜਨੀਤਿਕ ਕਾਰਕ ਜਿਹੜੇ ਉਹ ਸਿੱਖਿਆ ਨੂੰ ਜਿਹੜਾ ਆ ਨਿਰਧਾਰਤ ਕਰਦੇ ਆ, ਠੀਕ ਹੈ। ਸਮਾਜ ਦੇ ਵਿੱਚ ਰਾਜਨੀਤਿਕ ਵਿਚਾਰਧਾਰਾ ਕਿਹੋ ਜਿਹੀ ਆ, ਲੋਕਤੰਤਰੀ ਆ ਜਾਂ ਸਮਾਜਵਾਦੀ ਆ, ਹਨਾ, ਜਿਵੇਂ ਦੀ ਹੋਊਗੀ ਸਮਾਜਿਕ ਉਦੇਸ਼ ਵੀ ਉਸ ਤਰ੍ਹਾਂ ਹੀ ਹੋਣਗੇ। ਜਿਵੇਂ ਲੋਕਤੰਤਰੀ ਸਮਾਜ ਵਿੱਚ ਸਿੱਖਿਆ ਦਾ ਉਦੇਸ਼ ਕੀ ਹੋਊਗਾ ਕਿ ਵਿਅਕਤੀਆਂ ਦਾ ਸੰਪੂਰਨ ਵਿਕਾਸ ਅਤੇ ਉਸ ਨੂੰ ਪੂਰੀ ਆਜ਼ਾਦੀ ਹੋਵੇਗੀ, ਠੀਕ ਹੈ। ਜੇ ਲੋਕਤੰਤਰ ਆ ਤੇ ਲੋਕਤੰਤਰ ਦੇ ਵਿੱਚ ਵਿਅਕਤੀ ਨੂੰ ਪੂਰੀ ਆਜ਼ਾਦੀ ਮਿਲੂਗੀ, ਸਮਾਨਤਾ ਮਿਲੂਗੀ, ਠੀਕ ਹੈ। ਤੇ ਸਕੂਲਾਂ ਦੇ ਵਿੱਚ ਜਿਹੜਾ ਉਦੇਸ਼ ਵੀ ਸਿੱਖਿਆ ਦਾ ਇਹੀ ਹੋਊਗਾ। ਮਨੁੱਖੀ ਪ੍ਰਕਿਰਤੀ, ਹਿਊਮਨ ਨੇਚਰ, ਠੀਕ ਹੈ। ਸਿੱਖਿਆ ਦਾ ਉਦੇਸ਼ ਜਿਹੜਾ ਹੁੰਦਾ ਹੈ ਉਹ ਮਨੁੱਖ ਦੀ ਨੇਚਰ ਨੂੰ ਧਿਆਨ ਵਿੱਚ ਰੱਖ ਕੇ ਨਿਰਧਾਰਤ ਕੀਤਾ ਜਾਂਦਾ ਹੈ, ਕਿਉਂਕਿ ਸਿੱਖਿਆ ਦਾ ਉਦੇਸ਼ ਕੀ ਹੁੰਦਾ ਆ? ਮੇਨ ਉਦੇਸ਼ ਆ ਵਿਅਕਤੀ ਦਾ ਸਰਬਪੱਖੀ ਵਿਕਾਸ ਕਰਨਾ। ਸੋ ਸਿੱਖਿਆ ਦਾ ਉਦੇਸ਼ ਨਿਰਧਾਰਕ ਦੇ ਵਿੱਚ ਮਨੁੱਖੀ ਜਿਹੜੀ ਆ ਪ੍ਰਕਿਰਤੀ, ਜਿਹੜਾ ਉਹਦੀ ਨੇਚਰ ਨੂੰ ਧਿਆਨ ਵਿੱਚ ਰੱਖਿਆ ਜਾਂਦਾ ਆ। ਧਾਰਮਿਕ ਵਿਚਾਰਧਾਰਾ, ਠੀਕ ਹੈ। ਭਾਵੇਂ ਭਾਰਤ ਦੇ ਵਿੱਚ ਕੋਈ ਰਾਜ ਧਰਮ ਨਹੀਂ ਆ, ਪਰ ਬਹੁਤ ਸਾਰੇ ਧਰਮ ਔਰ ਸਾਰਿਆਂ ਦਾ ਸਤਿਕਾਰ ਕੀਤਾ ਜਾਂਦਾ ਆ। ਸੋ ਉਹਨਾਂ ਧਾਰਮਿਕ ਧਾਰਾਵਾਂ ਨੂੰ ਧਿਆਨ ਵਿੱਚ ਰੱਖ ਕੇ ਹੀ ਸਿੱਖਿਆ ਦੇ ਜਿਹੜੇ ਉਦੇਸ਼ ਆ ਉਹ ਬਣਾਏ ਜਾਂਦੇ ਆ। ਸਮਾਜ ਸੱਭਿਆਚਾਰਕ ਕਾਰਕ, ਸੱਭਿਆਚਾਰਕ ਨੂੰ ਜਿਹੜੀ ਖਾਸ ਮਹੱਤਤਾ ਦਿੱਤੀ ਜਾਂਦੀ ਆ ਕਿਸੇ ਵੀ ਰਾਸ਼ਟਰ ਦੇ ਵਿੱਚ ਔਰ ਸਿੱਖਿਆ ਦੇ ਵਿੱਚ ਸੱਭਿਆਚਾਰਕ ਜਿਹੜੇ ਆ ਪੱਖਾਂ ਨੂੰ ਜਿਹੜਾ ਪੇਸ਼ ਕੀਤਾ ਜਾਂਦਾ ਹੈ। ਸਿੱਖਿਆ ਦੇ ਵਿੱਚ ਇਹ ਉਦੇਸ਼ ਹੁੰਦਾ ਕਿ ਸੱਭਿਆਚਾਰਕ ਜਿਹੜਾ ਆ ਵਿਕਾਸ ਕਰਨਾ। ਸਮਾਜਿਕ ਅਤੇ ਆਰਥਿਕ ਕਾਰਕ, ਠੀਕ ਹੈ। ਸਿੱਖਿਆ ਨੂੰ ਜਿਹੜੇ ਆ ਸਮਾਜਿਕ ਅਤੇ ਆਰਥਿਕ, ਸਿੱਖਿਆ ਦੇ ਉਦੇਸ਼ ਨੂੰ ਸਮਾਜਿਕ ਅਤੇ ਆਰਥਿਕ ਕਾਰਕ ਵੀ ਜਿਹੜੇ ਆ ਪ੍ਰਭਾਵਿਤ ਕਰਦੇ ਆ। ਸਮਾਜਿਕ ਅਤੇ ਆਰਥਿਕ ਵਾਤਾਵਰਨ ਦੇ ਅਨੁਸਾਰ ਹੀ ਸਿੱਖਿਆ ਦੇ ਉਦੇਸ਼ ਜਿਹੜੇ ਆ ਉਹ ਜਿਹੜੇ ਨਿਯਤ ਕੀਤੇ ਜਾਂਦੇ ਆ। ਉਸ ਤੋਂ ਬਾਅਦ ਜਿਹੜਾ ਆ ਮਨੋਵਿਗਿਆਨਿਕ, ਠੀਕ ਹੈ। ਮਨੋਵਿਗਿਆਨਿਕ ਸਿੱਖਿਆ ਦੇ ਉਦੇਸ਼ ਵਿਦਿਆਰਥੀ ਦੀਆਂ ਲੋੜਾਂ, ਰੁਚੀਆਂ, ਸਥਾਨਾਂ, ਇੱਛਾਵਾਂ ਅਤੇ ਯੋਗਤਾਵਾਂ ਅਤੇ ਵਿਕਾਸ ਦੇ ਪੱਧਰ ਅਨੁਸਾਰ ਹੋਣੇ ਚਾਹੀਦੇ ਆ। ਉਹ ਲਚਕੀਲੇ ਅਤੇ ਜੀਵਨ ਦੇ ਨਾਲ ਸੰਬੰਧਿਤ ਹੋਣੇ ਚਾਹੀਦੇ, ਠੀਕ ਹੈ। ਮਨੋਵਿਗਿਆਨਿਕ ਜਿਹੜਾ ਆ ਪਰਪਸ ਤੋਂ ਦੇਖਿਆ ਜਾਂਦਾ ਆ ਕਿ ਜਿਹੜੇ ਸਿੱਖਿਆ ਦੇ ਉਦੇਸ਼ ਆ, ਉਹ ਜਿਹੜੇ ਆ ਵਿਦਿਆਰਥੀ ਦੇ ਅਕੋਰਡਿੰਗ ਹੋਣੇ ਚਾਹੀਦੇ ਆ, ਠੀਕ ਹੈ। ਉਹ ਫਲੈਕਸੀਬਲ ਹੋਣੇ ਚਾਹੀਦੇ ਆ ਤਾਂ ਜੀਵਨ ਦੇ ਨਾਲ ਸੰਬੰਧਿਤ ਹੋਣੇ ਚਾਹੀਦੇ ਆ। ਗਿਆਨ ਦੀ ਖੋਜ ਅਤੇ ਤਕਨੀਕਾਂ, ਠੀਕ ਹੈ। ਸੋ ਸਿੱਖਿਆ ਦੇ ਉਦੇਸ਼ ਨੂੰ ਨਿਰਧਾਰਤ ਕਰਨ ਵਿੱਚ ਗਿਆਨ ਤੇ ਜਿਹੜਾ ਤਕਨੀਕਾਂ ਦਾ ਵੀ ਜਿਹੜਾ ਰੋਲ ਆ, ਕਿਉਂਕਿ ਅੱਜ ਕੱਲ੍ਹ ਜਿਹੜਾ ਆ ਵਿਗਿਆਨ ਦਾ ਯੁੱਗ ਆ, ਬਹੁਤ ਸਾਰੀਆਂ ਤਰੱਕੀਆਂ ਹੋ ਰਹੀਆਂ ਆ ਔਰ ਇਹੀ ਸਿੱਖਿਆ ਦੇ ਉਦੇਸ਼ਾਂ ਨੂੰ ਜਿਹੜਾ ਨਿਰਧਾਰਿਤ ਕਰਦੀਆਂ ਆ। ਉਸ ਤੋਂ ਬਾਅਦ ਭਾਰਤੀ ਸਮਾਜ ਦੇ ਮੁੱਖ ਉਦੇਸ਼, ਠੀਕ ਹੈ। ਭਾਰਤੀ ਸਮਾਜ ਦੇ ਜਿਹੜੇ ਆ ਮੁੱਖ ਉਦੇਸ਼ ਕਰਨੇ ਆ। ਹਾਂਜੀ, ਸਿੱਖਿਆ ਦੇ ਉਦੇਸ਼ ਨਿਰਧਾਰਤ ਕਰਨ ਵਿੱਚ ਸਮਾਜ ਦੀ ਭੂਮਿਕਾ ਜਾਂ ਭਾਰਤੀ ਸਮਾਜ ਦੇ ਜਿਹੜੇ ਮੁੱਖ ਉਦੇਸ਼ ਕੀ ਆ? ਚੰਗੇ ਨਾਗਰਿਕ ਤਿਆਰ ਕਰਨਾ, ਠੀਕ ਹੈ, ਸਮਾਜ ਦੀ ਏਕਤਾ ਨੂੰ ਮਜ਼ਬੂਤ ਕਰਨਾ, ਕਦਰਾਂ ਕੀਮਤਾਂ ਦੀ ਸਥਾਪਨਾ ਕਰਨਾ, ਲੋਕਤੰਤਰੀ ਵਾਤਾਵਰਨ, ਸਮਾਜਿਕ ਨਿਆਂ ਅਤੇ ਸਮਾਨਤਾ, ਰੁਜ਼ਗਾਰ, ਠੀਕ ਹੈ। ਸੋ ਜਿਹੜਾ ਆ ਸਿੱਖਿਆ ਦਾ ਉਦੇਸ਼ ਕੀ ਆ ਕਿ ਜਿਹੜਾ ਆ ਰੁਜ਼ਗਾਰ ਜਿਹੜਾ ਸਥਾਪਿਤ ਕਰਨਾ, ਜੀਵਨ ਪੱਧਰ ਦੇ ਵਿੱਚ ਸੁਧਾਰ, ਸਰਬਪੱਖੀ ਵਿਕਾਸ ਦਾ ਉਦੇਸ਼, ਠੀਕ ਹੈ। ਸੋ ਇਹ ਜਿਹੜੇ ਆ ਭਾਰਤੀ ਸਮਾਜ ਦੇ ਮੁੱਖ ਉਦੇਸ਼ ਆ ਸਿੱਖਿਆ ਦੇ ਪ੍ਰਤੀ, ਔਰ ਸਿੱਖਿਆ ਦੇ ਉਦੇਸ਼ ਨਾਲ ਸਮਾਜ ਦੀ ਇਹ ਭੂਮਿਕਾ ਹੈ ਕਿ ਸਮਾਜ ਦੇ ਬਾਰੇ ਜਿਹੜੀਆਂ ਆ ਇਹ ਚੀਜ਼ਾਂ ਨੂੰ ਜਿਹੜਾ ਧਿਆਨ ਵਿੱਚ ਰੱਖਿਆ ਜਾਂਦਾ ਆ, ਠੀਕ ਹੈ। ਸੋ ਉਸ ਤੋਂ ਬਾਅਦ ਸਿੱਖਿਆ ਦੇ ਉਦੇਸ਼ਾਂ ਦੇ ਭਾਰਤੀ ਸਿੱਖਿਆ ਕਮਿਸ਼ਨ ਦੇ ਕੀ ਵਿਚਾਰ ਆ? ਬਹੁਤ ਇੰਪੋਰਟੈਂਟ ਕੁਐਸਚਨ ਆ, ਠੀਕ ਹੈ। ਸਿੱਖਿਆ ਦੇ ਉਦੇਸ਼ਾਂ ਦੇ ਉੱਤੇ ਭਾਰਤੀ ਕਮਿਸ਼ਨ ਜਿਹੜਾ ਉਹਦੇ ਕੀ ਵਿਚਾਰ ਆ? Indian Education Commission on Educational Aims, ਠੀਕ ਹੈ। ਸੋ ਸਾਂਝੀ ਸਕੂਲ ਪ੍ਰਣਾਲੀ, ਠੀਕ ਹੈ। ਸੋ ਜਿਹੜੇ ਇੰਡੀਅਨ ਐਜੂਕੇਸ਼ਨ ਕਮਿਸ਼ਨ ਜਿਹੜਾ ਆ, ਉਹ ਸਾਂਝੀ ਜਿਹੜੀ ਆ ਸਕੂਲ ਪ੍ਰਣਾਲੀ, ਸੋ ਸਾਂਝੀ ਸਿੱਖਿਆ ਪ੍ਰਣਾਲੀ ਨੂੰ ਜਿਹੜਾ ਆ ਸਾਂਝੀ ਸਿੱਖਿਆ ਪ੍ਰਣਾਲੀ ਨੂੰ ਜਾਰੀ ਕਰਨ ਦਾ ਜਿਹੜਾ ਸੁਝਾਅ ਆ, ਠੀਕ ਹੈ, ਇੰਡੀਅਨ ਜਿਹੜੀ ਆ ਐਜੂਕੇਸ਼ਨ ਕਮਿਸ਼ਨ ਦਿੰਦਾ ਹੈ, ਕਿਉਂਕਿ ਅੱਜ ਦੀ ਆਪਾਂ ਸਿੱਖਿਆ ਪ੍ਰਣਾਲੀ ਦੀ ਗੱਲ ਕਰੀਏ ਤਾਂ ਸਿੱਖਿਆ ਪ੍ਰਣਾਲੀ ਕੀ ਆ, ਅਲੱਗ-ਅਲੱਗ ਹੋ ਗਈ ਆ। ਪ੍ਰਾਈਵੇਟ ਸਕੂਲ ਅਲੱਗ ਆ, ਸਰਕਾਰੀ ਸਕੂਲ ਅਲੱਗ ਆ ਨਾ। ਔਰ ਪ੍ਰਾਈਵੇਟ ਸਕੂਲ ਵਿੱਚ ਅੱਗੇ ਵੀ ਬਹੁਤ ਕੰਪੀਟੀਸ਼ਨ ਆ, ਬਹੁਤ ਸਾਰੇ ਬੋਰਡ ਆ ਚੁੱਕੇ ਆ, ਬਹੁਤ ਸਾਰੇ ਸਕੂਲ ਜਿਹੜੇ ਆ ਅਲੱਗ-ਅਲੱਗ ਤਰ੍ਹਾਂ ਦੇ ਸਕੂਲ ਜਿਹੜੇ ਬਣ ਗਏ ਆ।
ਤੇ ਸਰਕਾਰੀ ਸਕੂਲਾਂ ਦਾ ਜਿਹੜਾ ਪੱਧਰ ਆ, ਉਹਦੇ ਨਾਲ ਕੀ ਹੋਇਆ ਕਿ ਬਹੁਤ ਜਿਹੜਾ ਨੀਵਾਂ ਹੋ ਗਿਆ ਆ, ਠੀਕ ਹੈ, ਤੇ ਵੱਡੇ ਪੱਧਰ ਜਿਹੜੇ ਸਕੂਲ ਆ, ਪ੍ਰਾਈਵੇਟ ਸਕੂਲਾਂ ਦਾ ਪੱਧਰ ਬਹੁਤ ਉੱਚਾ ਹੋ ਗਿਆ ਆ। ਇਹੀ ਜਿਹੜੀ ਹੈ ਸਿੱਖਿਆ ਪ੍ਰਣਾਲੀ ਦੀ ਸਭ ਤੋਂ ਵੱਡੀ ਕਮੀ ਆ। ਸੋ ਕਮਿਸ਼ਨ ਦਾ ਵਿਚਾਰ ਹੈ ਕਿ ਜੇ ਸਾਡੀ ਸਿੱਖਿਆ ਪ੍ਰਣਾਲੀ ਰਾਸ਼ਟਰੀ ਵਿਕਾਸ ਦਾ ਇੱਕ ਮਹੱਤਵਪੂਰਨ ਸਾਧਨ ਬਣਨਾ ਚਾਹੁੰਦੀ ਹੈ, ਤਾਂ ਸਾਨੂੰ ਪਬਲਿਕ ਸਕੂਲਾਂ ਦੇ ਸਾਂਝੇ ਸਕੂਲ ਸਿਸਟਮ ਨੂੰ ਅਪਣਾਉਣਾ ਚਾਹੀਦਾ ਆ, ਠੀਕ ਹੈ। ਸੋ ਉਹਨਾਂ ਨੇ ਕਿਹਾ ਕਿ ਸਾਂਝਾ ਸਕੂਲ ਸਿਸਟਮ ਹੋਣਾ ਚਾਹੀਦਾ ਹੈ ਪ੍ਰਾਈਵੇਟ ਤੇ ਸਰਕਾਰੀ ਸਕੂਲਾਂ ਦਾ। ਰਾਸ਼ਟਰੀ ਜਾਗਰੂਕਤਾ ਪੈਦਾ ਕਰਨੀ, ਠੀਕ ਹੈ। ਸੋ ਜਿਹੜਾ ਆ ਸਕੂਲਾਂ ਤੇ ਕਾਲਜਾਂ, ਯੂਨੀਵਰਸਿਟੀਆਂ ਦਾ ਸਭ ਤੋਂ ਮੁੱਖ ਉਦੇਸ਼ ਕੀ ਹੋਣਾ ਚਾਹੀਦਾ ਕਿ ਬੱਚਿਆਂ ਦੇ ਵਿੱਚ ਜਿਹੜਾ ਰਾਸ਼ਟਰੀ ਜਾਗਰੂਕਤਾ ਨੂੰ ਪੈਦਾ ਕੀਤਾ ਜਾਣਾ ਚਾਹੀਦਾ ਆ ਤੇ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਦੇਸ਼ ਦੀ ਸੰਪਤੀ ਉਹਨਾਂ ਦੀ ਆਪਣੀ ਸੰਪਤੀ ਹੈ। ਇਹ ਤਾਂ ਹੀ ਉਹਨਾਂ ਨੂੰ ਇਸ ਗੱਲ ਦਾ ਜਿਹੜਾ ਗਿਆਨ ਹੋਊਗਾ ਜਿਹਨਾਂ ਨੂੰ ਰਾਸ਼ਟਰੀ ਜਾਗਰੂਕਤਾ ਉਹਨਾਂ ਦੇ ਵਿੱਚ ਪੈਦਾ ਕੀਤੀ ਜਾਵੇਗੀ। ਇੱਕ ਸਹੀ ਭਾਸ਼ਾ ਨੀਤੀ, ਠੀਕ ਹੈ। ਸੋ ਭਾਰਤ ਵਿੱਚ ਕਈ ਭਾਸ਼ਾਵਾਂ ਬੋਲੀਆਂ ਜਾਂਦੀਆਂ ਆ। ਇਸ ਦੇ ਲਈ ਜਿਹੜੀ ਰਾਜ ਪੱਧਰ ਦੀ ਭਾਸ਼ਾ ਆ, ਰਾਜਕੀ ਪੱਧਰ 'ਤੇ ਖਾਸ ਰਾਸ਼ਟਰੀ ਭਾਸ਼ਾ ਦੀ ਵਰਤੋਂ ਦਾ ਪ੍ਰਬੰਧ ਜਿਹੜਾ ਹੋਣਾ ਚਾਹੀਦਾ ਆ। ਵੱਖ-ਵੱਖ ਭਾਸ਼ਾਵਾਂ ਬੋਲਣ ਵਾਲਿਆਂ ਦੇ ਵਿੱਚ ਏਕਤਾ ਦੀ ਭਾਵਨਾ ਤਾਂ ਜੋ ਜਿਹੜੀ ਹੈ ਪੈਦਾ ਕੀਤੀ ਜਾ ਸਕੇ, ਠੀਕ ਹੈ। ਇੱਕ ਸਹੀ ਭਾਸ਼ਾ ਕਹਿੰਦੇ ਵਿੱਚ ਜ਼ਰੂਰ ਹੋਣੀ ਚਾਹੀਦੀ ਆ ਕਮਿਊਨੀਕੇਟ ਕਰਨ ਦੇ ਲਈ, ਤਾਂ ਜੋ ਜਿਹੜਾ ਆ ਲੋਕਾਂ ਵਿੱਚ ਏਕਤਾ ਜਿਹੜੀ ਆ ਬਣਾਈ ਜਾ ਸਕੇ, ਏਕਤਾ ਦੀ ਭਾਵਨਾ ਪੈਦਾ ਕੀਤੀ ਜਾ ਸਕੇ। ਵਿਗਿਆਨਿਕ ਸਿੱਖਿਆ ਪ੍ਰਦਾਨ ਕਰਨਾ, ਠੀਕ ਹੈ। ਸੋ ਵਿਗਿਆਨ ਦਾ ਯੁੱਗ ਆ ਔਰ ਕਮਿਸ਼ਨ ਦੀ ਇਹ ਸਲਾਹ ਆ ਕਿ ਵਿਗਿਆਨਿਕ ਜਿਹੜੀ ਹੈ ਸਿੱਖਿਆ ਜਿਹੜੀ ਆ ਦੇਣੀ ਚਾਹੀਦੀ ਆ, ਠੀਕ ਹੈ, ਬੱਚਿਆਂ ਨੂੰ ਜਿਹੜੀ ਆ। ਉਸ ਤੋਂ ਬਾਅਦ ਸਿੱਖਿਆ ਦਾ ਵੈਬਸਾਈਕਰਨ, ਠੀਕ ਹੈ। ਸੋ ਸਿੱਖਿਆ ਦਾ ਜਿਹੜਾ ਆ ਮੇਨ ਮੋਟਿਵ ਜਿਹੜਾ ਹੋਣਾ ਚਾਹੀਦਾ ਹੈ ਕਿ ਵਿਦਿਆਰਥੀ ਨੂੰ ਆਪਣੇ ਪੈਰਾਂ ਦੇ ਉੱਪਰ ਜਿਹੜਾ ਆ ਖੜ੍ਹੇ ਕਰਨਾ, ਠੀਕ ਹੈ। ਇਸ ਤਰ੍ਹਾਂ ਦਾ ਪ੍ਰਬੰਧ ਸੈਕੰਡਰੀ ਪੱਧਰ 'ਤੇ ਹੀ ਹੋ ਜਾਣਾ ਚਾਹੀਦਾ ਆ। ਬੱਚਿਆਂ ਨੂੰ ਪੂਰੇ ਸਹੀ ਨਿਰਦੇਸ਼ ਦਿੱਤੇ ਜਾਣੇ ਚਾਹੀਦੇ ਆ ਤਾਂ ਜੋ ਉਹ ਆਪਣੀ ਪਸੰਦ, ਨਜ਼ਰੀਏ ਅਤੇ ਯੋਗਤਾ ਮੁਤਾਬਕ ਆਪਣੇ ਕਿੱਤੇ ਦੀ ਚੋਣ ਕਰ ਸਕਣ, ਠੀਕ ਹੈ। ਤੇ ਫਿਰ ਉਹਨਾਂ ਨੂੰ ਜਿਹੜਾ ਇਹਦੇ ਸੰਬੰਧ ਵਿੱਚ ਜਿਹੜੀ ਉਹਨਾਂ ਦੀ ਅਗਵਾਈ ਜਿਹੜੀ ਆ ਕਰਨੀ ਚਾਹੀਦੀ ਆ। ਸੋ ਇਹ ਜਿਹੜੇ ਸੀਗੇ ਭਾਰਤੀ ਜਿਹੜੇ ਸਿੱਖਿਆ ਕਮਿਸ਼ਨ ਦੇ ਜਿਹੜੇ ਆ ਉਦੇਸ਼ ਆ ਕਿ ਸਾਂਝੀ ਸਿੱਖਿਆ ਪ੍ਰਣਾਲੀ ਚਾਹੀਦੀ ਆ, ਰਾਸ਼ਟਰੀ ਜਾਗਰੂਕਤਾ ਪੈਦਾ ਕਰਨੀ ਚਾਹੀਦੀ ਹੈ, ਇੱਕ ਸਹੀ ਭਾਸ਼ਾ ਨੀਤੀ ਦਾ ਵਿਕਾਸ ਕਰਨਾ ਚਾਹੀਦਾ ਆ, ਵਿਗਿਆਨਿਕ ਸਿੱਖਿਆ ਪ੍ਰਦਾਨ ਕਰਨੀ ਚਾਹੀਦੀ ਹੈ ਔਰ ਸਿੱਖਿਆ ਦਾ ਵਿਵਸਾਇਕਰਨ, ਕਿ ਜਿਹੜਾ ਬੱਚਿਆਂ ਨੂੰ ਜਿਹੜਾ ਉਹਨਾਂ ਦੇ ਹੁਨਰ ਦੇ ਵਿੱਚ ਜਿਹੜਾ ਸਕਿਲਡ ਕਰਨਾ ਆ, ਜਿਹਦੇ ਵਿੱਚ ਉਹਨਾਂ ਦਾ ਇੰਟਰਸਟ ਹੋਵੇ। ਉਸ ਤੋਂ ਬਾਅਦ ਅਸੀਂ NCF 2005 ਕਰਾਂਗੇ। NCF ਬਹੁਤ ਇੰਪੋਰਟੈਂਟ ਕੁਐਸਚਨ ਆ, ਠੀਕ ਹੈ। ਸੋ ਇਹ ਪੁੱਛ ਲਿਆ ਜਾਂਦਾ ਆ। NCF ਦੀ ਫੁੱਲ ਫਾਰਮ ਕੀ ਹੈ? ਨੈਸ਼ਨਲ ਕਰਿਕੂਲਮ ਫਰੇਮਵਰਕ, ਠੀਕ ਹੈ। ਸੋ NCF ਦੇ ਮੁੱਖ ਉਦੇਸ਼ ਕੀ ਆ?
ਸਮਾਨਤਾ, ਆਜ਼ਾਦੀ, ਨਿਆਂ, ਮਨੁੱਖੀ ਅਧਿਕਾਰ ਦਾ ਸਨਮਾਨ ਆਦਿ ਦਾ ਨਿਰਮਾਣ ਹੋਣਾ ਚਾਹੀਦਾ ਆ, ਠੀਕ ਹੈ। NCF ਦਾ ਉਦੇਸ਼ ਕੀ ਹੈ ਕਿ ਸਮਾਨਤਾ, ਆਜ਼ਾਦੀ, ਨਿਆਂ, ਮਨੁੱਖੀ ਅਧਿਕਾਰ ਦਾ ਸਨਮਾਨ ਆਦਿ ਦਾ ਨਿਰਮਾਣ ਹੋਣਾ ਚਾਹੀਦਾ ਆ। ਸਿੱਖਿਆ ਨੂੰ ਵਿਚਾਰਾਂ ਅਤੇ ਕਰਮਾਂ ਦੀ ਸੁਤੰਤਰਤਾ ਭਾਵਨਾ ਦਾ ਵਿਕਾਸ ਕਰਨਾ ਚਾਹੀਦਾ ਹੈ, ਠੀਕ ਹੈ। ਸਿੱਖਿਆ ਨੂੰ ਕੀ ਹੈ? ਵਿਚਾਰਾਂ ਦੀ, ਕਰਮਾਂ ਦੀ ਜਿਹੜੀ ਸੁਤੰਤਰਤਾ ਦੀ ਭਾਵਨਾ ਦਾ ਵਿਕਾਸ ਕਰਨਾ ਚਾਹੀਦਾ ਹੈ। ਪਾਠਕ੍ਰਮ ਨੂੰ ਗਿਆਨ ਦੇ ਨਿਰਮਾਣ ਦੇ ਉੱਤੇ ਜਿਹੜਾ ਜ਼ੋਰ ਦੇਣਾ ਚਾਹੀਦਾ ਆ, ਠੀਕ ਹੈ। ਸੋ ਪਾਠਕ੍ਰਮ ਕਿਵੇਂ ਦਾ ਹੋਣਾ ਚਾਹੀਦਾ? ਜਿਹੜਾ ਗਿਆਨ ਦਾ ਨਿਰਮਾਣ ਕਰੇ, ਨਾ ਕਿ ਰਟਾਫਿਕੇਸ਼ਨ ਹੋਵੇ। ਸਿੱਖਿਆ ਨੂੰ ਕੰਮ ਦੀ ਯੋਗਤਾ, ਆਰਥਿਕ ਤਰੱਕੀ ਅਤੇ ਸਮਾਜਿਕ ਤਬਦੀਲੀ ਵਿੱਚ ਭਾਗੀਦਾਰੀ ਦੇ ਲਈ ਵਿਅਕਤੀ ਨੂੰ ਤਿਆਰ ਕਰਨਾ ਚਾਹੀਦਾ ਹੈ, ਠੀਕ ਹੈ। ਸੋ NCF 2005 ਦੇ ਅਨੁਸਾਰ ਸਿੱਖਿਆ ਨੂੰ ਜਿਹੜਾ ਕੰਮ ਦੀ ਯੋਗਤਾ, ਆਰਥਿਕ ਤਰੱਕੀ ਅਤੇ ਸਮਾਜਿਕ ਤਬਦੀਲੀ ਵਿੱਚ ਭਾਗੀਦਾਰੀ ਦੇ ਲਈ ਵਿਅਕਤੀ ਨੂੰ ਕੀ ਕਰਨਾ ਚਾਹੀਦਾ? ਤਿਆਰ ਕਰਨਾ ਚਾਹੀਦਾ ਹੈ। ਸਿੱਖਣਾ ਦਬਾਅ ਰਹਿਤ ਹੋਣਾ ਚਾਹੀਦਾ, ਸਿੱਖਿਆ ਦੇ ਵਿੱਚ ਕੋਈ ਪ੍ਰੈਸ਼ਰ ਨਹੀਂ ਹੋਣਾ ਚਾਹੀਦਾ। ਸਵੈ ਵਿਕਾਸ ਅਤੇ ਯੋਗਤਾ ਪੈਦਾ ਕਰਨਾ, ਠੀਕ ਹੈ। ਸਿੱਖਿਆ ਕਿਵੇਂ ਦੀ ਹੋਣੀ ਚਾਹੀਦੀ ਹੈ ਕਿ ਜਿਹੜੀ ਸਵੈ ਵਿਕਾਸ ਅਤੇ ਯੋਗਤਾ ਪੈਦਾ ਕਰੇ, ਇੱਕ ਵਿਅਕਤੀ ਨੂੰ ਜਿਹੜਾ ਯੋਗ ਬਣਾਵੇ, ਕਾਬਿਲ ਬਣਾਵੇ, ਠੀਕ ਹੈ, ਉਹਦਾ ਸਵੈ ਵਿਕਾਸ ਕਰੇ। ਸੋ ਇਸ ਤੇ ਫੋਕਸ ਕਰਦੇ ਆ, ਠੀਕ ਹੈ। ਸੋ NCF 2005 ਦੇ ਅਨੁਸਾਰ ਸਿੱਖਿਆ ਦੇ ਮੁੱਖ ਉਦੇਸ਼ ਸੀਗੇ। ਉਸ ਤੋਂ ਬਾਅਦ ਅਧਿਆਤਮਿਕ ਉਦੇਸ਼, ਸਪਿਰਚੁਅਲ ਏਮਸ, ਠੀਕ ਹੈ। ਸਪਿਰਚੁਅਲ ਏਮਸ ਕੀ ਆ? ਆਤਮ ਗਿਆਨ ਦੀ ਪ੍ਰਾਪਤੀ, ਠੀਕ ਹੈ। ਸੋ ਇਹਦੇ ਅਕੋਰਡਿੰਗ ਕੀ ਆ ਕਿ ਆਪਣੇ ਅੰਦਰ ਦੀ ਜਿਹੜੀ ਸਵੈ ਖੋਜ ਆ, ਉਹ ਕਰਨੀ ਚਾਹੀਦੀ ਹੈ, ਆਤਮ ਗਿਆਨ ਦੀ ਜਿਹੜੀ ਪ੍ਰਾਪਤੀ ਹੋਣੀ ਚਾਹੀਦੀ ਹੈ, ਅੰਦਰੂਨੀ ਸ਼ਾਂਤੀ ਹੋਣੀ ਚਾਹੀਦੀ ਹੈ, ਸੇਵਾ ਤੇ ਭਲਾਈ ਦੀ ਭਾਵਨਾ ਹੋਣੀ ਚਾਹੀਦੀ ਹੈ, ਆਤਮ ਵਿਕਾਸ ਜਿਹੜਾ ਹੋਣਾ ਚਾਹੀਦਾ ਆ ਔਰ ਨੈਤਿਕ ਅਤੇ ਸਮਾਜਿਕ ਮੁੱਲਾਂ ਦੀ ਸਥਾਪਨਾ, ਠੀਕ ਹੈ। ਕਿਉਂਕਿ ਜਿਹੜਾ ਅਧਿਆਤਮਿਕਤਾ ਹੁੰਦਾ, ਉਹ ਵਿਅਕਤੀ ਦੇ ਅੰਦਰ ਆਤਮਾ ਦੇ ਨਾਲ ਜੁੜਿਆ ਹੁੰਦਾ ਹੈ, ਆਪਣੀ ਸਮਝ ਹੁੰਦੀ ਹੈ ਇਹ, ਠੀਕ ਹੈ। ਇਹ ਇੱਕ ਸੈਲਫ ਸਟੱਡੀ ਆ, ਇਹ ਇੱਕ ਜਿਹੜੀ ਆਪਾਂ ਨੂੰ ਸੈਲਫ ਸਟੱਡੀ ਕਹਿ ਸਕਦੇ ਆ। ਤਾਂ ਸਿੱਖਿਆ ਦਾ ਉਦੇਸ਼ ਜਿਹੜਾ ਅਧਿਆਤਮਿਕ ਵੀ ਕਹਿੰਦੇ ਹੋਣਾ ਚਾਹੀਦਾ ਆ, ਠੀਕ ਹੈ। ਸੋ ਇਹਦੇ ਨਾਲ ਕੀ ਆ ਕਿ ਬੱਚਾ ਜਿਹੜਾ ਆ, ਇਹਦੇ ਨਾਲ ਬੱਚੇ ਦਾ ਰੂਹਾਨੀ ਵਿਕਾਸ ਜਿਹੜਾ ਆ ਹੋ ਸਕਦਾ ਆ। ਮਹਾਤਮਾ ਗਾਂਧੀ ਨੇ ਸਿੱਖਿਆ ਨੂੰ ਜਿਹੜਾ ਸੀਗਾ ਅਧਿਆਤਮਿਕ ਮੁੱਲਾਂ ਦੇ ਨਾਲ ਜਿਹੜਾ ਜੋੜਿਆ ਸੀਗਾ। ਰੂਹਾਨੀ ਮੁੱਲ ਮਨੁੱਖੀ ਆਤਮਾ ਨੂੰ ਮੁਕਤੀ ਦਿੰਦੇ ਹਨ। ਮਹਾਨ ਸ਼ਖਸੀਅਤਾਂ ਜਿਵੇਂ ਗੁਰੂ ਨਾਨਕ ਦੇਵ ਜੀ, ਟੈਗੋਰ, ਗਾਂਧੀ ਜੀ ਨੇ ਸਿੱਖਿਆ ਦੇ ਰੂਹਾਨੀ ਉਦੇਸ਼ਾਂ ਨੂੰ ਸਵੀਕਾਰ ਕੀਤਾ। ਉਹਨਾਂ ਨੇ ਕਿਹਾ ਸਿੱਖਿਆ ਅਜਿਹੀ ਹੋਣੀ ਚਾਹੀਦੀ ਜਿਹੜੀ ਵਿਅਕਤੀ ਨੂੰ ਸਵੈ ਖੋਜ, ਸਵੈ ਜਿਹੜਾ ਆ ਅਨੁਭਵ ਕਰਵਾਵੇ, ਠੀਕ ਹੈ। ਸੋ ਜਿਹੜਾ ਆ ਇਸ ਮੈਂ ਆਪਣੇ ਆਤਮ ਗਿਆਨ ਦੀ ਪ੍ਰਾਪਤੀ ਹੋਣੀ ਚਾਹੀਦੀ ਹੈ, ਆਪਣੇ ਅੰਦਰਲਾ ਗਿਆਨ ਹੋਣਾ ਚਾਹੀਦਾ, ਅੰਦਰੂਨੀ ਸ਼ਾਂਤੀ ਹੋਣੀ ਚਾਹੀਦੀ, ਸੇਵਾ ਤੇ ਭਲਾਈ ਦੀ ਭਾਵਨਾ ਹੋਣੀ ਚਾਹੀਦੀ। ਹੁਣ ਕਿਸੇ ਵੀ ਸੇਵਾ ਤੇ ਭਲਾਈ ਦੀ ਭਾਵਨਾ ਤਾਂ ਹੀ ਆਊਗੀ ਜੇ ਉਹਨੂੰ ਆਪਣੇ ਆਪ ਦਾ ਜਿਹੜਾ ਗਿਆਨ ਜਿਹੜਾ ਆ ਆਪਣੀ ਆਤਮਾ ਦਾ ਹੋ ਜਾਊਗਾ। ਆਤਮ ਵਿਕਾਸ ਤੇ ਜ਼ੋਰ ਦੇਣਾ ਚਾਹੀਦਾ, ਆਪਣੀ ਜਿਹੜੀ ਆਤਮਾ ਨੂੰ ਜਿਹੜਾ ਆ ਸਾਫ਼ ਕਰਨ ਦੇ ਉੱਪਰ, ਉਹਨੂੰ ਜਿਹੜਾ ਸ਼ੁੱਧ ਕਰਨ ਦੇ ਉੱਤੇ ਜ਼ੋਰ ਹੋਣਾ ਚਾਹੀਦਾ ਆ, ਠੀਕ ਹੈ। ਸੋ ਇਹਦੇ ਨਾਲ ਜਿਹੜੀ ਨੈਤਿਕਤਾ ਤੇ ਸਮਾਜਿਕ ਦੇ ਮੁੱਲਾਂ ਦੀ ਜਿਹੜੀ ਸਥਾਪਨਾ ਹੁੰਦੀ ਆ।
ਸਿੱਖਿਆ ਦੇ ਉਦੇਸ਼ਾਂ ਦਾ ਇਤਿਹਾਸ, ਠੀਕ ਹੈ। ਸਿੱਖਿਆ ਦੇ ਉਦੇਸ਼ਾਂ ਦਾ ਇਤਿਹਾਸ ਕਿੱਦਾਂ ਦਾ ਰਿਹਾ ਕਿ ਸਮੇਂ-ਸਮੇਂ ਦੇ ਉੱਤੇ ਸਿੱਖਿਆ ਦੇ ਉਦੇਸ਼ ਕਿਵੇਂ ਰਹੇ ਆ, ਹਨਾ। ਜਦੋਂ ਆਪਾਂ ਇਤਿਹਾਸ ਦੀ ਗੱਲ ਕਰੀਏ ਤਾਂ ਆਪਾਂ ਇਤਿਹਾਸ ਨੂੰ ਜਿਹੜਾ ਆ, ਇਸ ਇਤਿਹਾਸ ਦੇ ਟਾਈਮ ਪੀਰੀਅਡ ਨੂੰ ਆਪਾਂ ਜਿਹੜਾ ਆ ਕੈਟਾਗਰੀਜ਼ ਵਿੱਚ ਡਿਵਾਈਡ ਕਰ ਲੈਂਦੇ ਹਾਂ, ਪ੍ਰਾਚੀਨ, ਮੱਧਕਾਲ ਤੇ ਮਾਡਰਨ। ਸੋ ਪ੍ਰਾਚੀਨ ਟਾਈਮ ਦੇ ਵਿੱਚ, ਪੁਰਾਣੇ ਸਮੇਂ ਦੇ ਵਿੱਚ, ਏਂਸ਼ੀਅੰਟ ਟਾਈਮ ਦੇ ਵਿੱਚ ਜਿਹੜੇ ਸੀਗੇ, ਕੀ ਸੀਗੇ ਏਮਸ? ਉਦੋਂ ਸੀਗਾ ਕਿ ਆਦਰਸ਼ ਜੀਵਨ, ਅਧਿਆਤਮਿਕਤਾ, ਠੀਕ ਹੈ, ਆਦਰਸ਼ ਜੀਵਨ, ਅਧਿਆਤਮਿਕਤਾ, ਸਵੈ ਨੂੰ ਸਮਝਣਾ, ਚੰਗੇ ਨੈਤਿਕ ਚਰਿੱਤਰ, ਠੀਕ ਹੈ, ਸਰਬਪੱਖੀ ਵਿਕਾਸ, ਸੱਭਿਆਚਾਰ ਦੀ ਸੰਭਾਲ ਤੇ ਦਇਆ ਦੀ ਭਾਵਨਾ, ਠੀਕ ਹੈ। ਸੋ ਇਹ ਪ੍ਰਾਚੀਨ ਸਮੇਂ ਦੇ ਵਿੱਚ ਸਿੱਖਿਆ ਦਾ ਉਦੇਸ਼ ਇਹ ਹੁੰਦਾ ਸੀਗਾ ਕਿ ਜੇ ਕਿਸੇ ਨੇ ਸਿੱਖਿਆ ਹਾਸਲ ਕਰਨੀ ਸੀ, ਉਹਦੇ ਵਿੱਚ ਇਹ ਵਾਲੇ ਗੁਣ ਜਿਹੜੇ ਆ ਜਾਣੇ ਚਾਹੀਦੇ ਆ ਕਿ ਆਦਰਸ਼ ਉਹਦਾ ਜੀਵਨ ਹੋਣਾ ਚਾਹੀਦਾ, ਅਧਿਆਤਮਿਕ ਉਹਦਾ ਵਿਕਾਸ ਹੋਣਾ ਚਾਹੀਦਾ, ਸਵੈ ਨੂੰ ਸਮਝਣ ਵਾਲਾ, ਚੰਗੇ ਨੈਤਿਕ ਚਰਿੱਤਰ ਵਾਲਾ, ਸੱਭਿਆਚਾਰ ਦੀ ਸੰਭਾਲ, ਦਇਆ ਭਾਵਨਾ, ਸਰਬਪੱਖੀ ਵਿਕਾਸ, ਇਹ ਸਾਰੀਆਂ ਚੀਜ਼ਾਂ ਪ੍ਰਾਚੀਨ ਸਮੇਂ ਦੇ ਵਿੱਚ ਸਿੱਖਿਆ ਦਾ ਉਦੇਸ਼ ਰਹੀਆਂ ਆ। ਉਸ ਤੋਂ ਬਾਅਦ ਮੱਧਕਾਲ ਦੇ ਵਿੱਚ ਸਿੱਖਿਆ ਦਾ ਉਦੇਸ਼, ਠੀਕ ਹੈ। ਮੱਧਕਾਲ ਦੇ ਵਿੱਚ ਜਿਹੜਾ ਸੀਗਾ ਸਕੂਲਾਂ, ਮਦਰਸਿਆਂ ਦੇ ਵਿੱਚ ਜਿਹੜੀ ਸੀਗੀ ਸਿੱਖਿਆ ਦੇਣੀ ਸਟਾਰਟ ਕਰ ਦਿੱਤੀ ਸੀ। ਇਹਦਾ ਸੀਗਾ ਸਰੀਰਕ ਤੇ ਮਾਨਸਿਕ ਵਿਕਾਸ ਕਰਨਾ, ਤੇ ਕਿਉਂਕਿ ਉਸ ਟਾਈਮ ਜਿਹੜਾ ਸੀਗਾ ਜ਼ਿਆਦਾਤਰ ਇਸਲਾਮ ਧਰਮ ਪਾਇਆ ਗਿਆ ਤੇ ਇਸਲਾਮ ਦੇ ਪ੍ਰਚਾਰ ਦੇ ਉੱਤੇ ਜ਼ੋਰ ਦਿੱਤਾ ਗਿਆ, ਸਿੱਖਿਆ ਦਾ ਉਦੇਸ਼ ਰਿਹਾ ਆ। ਚਰਿੱਤਰ ਨਿਰਮਾਣ, ਸ਼ਖਸੀਅਤ ਦਾ ਨਿਰਮਾਣ, ਠੀਕ ਹੈ। ਸੋ ਵਿਅਕਤੀ ਦੇ ਚਰਿੱਤਰ ਤੇ ਸ਼ਖਸੀਅਤ ਦੇ ਨਿਰਮਾਣ ਔਰ ਇਸਲਾਮ ਦੇ ਪ੍ਰਚਾਰ ਔਰ ਮਾਨਸਿਕ ਵਿਕਾਸ, ਠੀਕ ਹੈ। ਉਸ ਤੋਂ ਬਾਅਦ ਆਧੁਨਿਕ ਟਾਈਮ ਦੇ ਵਿੱਚ ਜਿਹੜਾ ਸਿੱਖਿਆ ਦੇ ਵਿੱਚ ਜਿਹੜਾ ਸਿੱਖਿਆ ਦਾ ਉਦੇਸ਼ ਕੀ ਹੈ? ਸਰਬਪੱਖੀ ਵਿਕਾਸ। ਸਭ ਤੋਂ ਮੇਨ ਉਦੇਸ਼ ਹੈ ਸਰਬਪੱਖੀ ਵਿਕਾਸ, ਰਾਸ਼ਟਰੀ ਭਾਵਨਾ ਦਾ ਵਿਕਾਸ, ਸਮਾਜਿਕ, ਧਾਰਮਿਕ, ਆਰਥਿਕ ਉਦੇਸ਼, ਠੀਕ ਹੈ, ਔਰ ਵਿਵਸਾਇਕ ਵਿਕਾਸ ਔਰ ਲੀਡਰਸ਼ਿਪ, ਠੀਕ ਹੈ। ਸੋ ਇਹ ਜਿਹੜੇ ਆ ਆਧੁਨਿਕ, ਠੀਕ ਹੈ, ਆਧੁਨਿਕ ਸਿੱਖਿਆ ਦੇ ਉਦੇਸ਼ ਜਿਹੜੇ ਆ, ਕੀ ਕਰਨਾ? ਬੱਚੇ ਦਾ ਸਰਬਪੱਖੀ ਵਿਕਾਸ ਕਰਨਾ ਆ, ਰਾਸ਼ਟਰੀ ਭਾਵਨਾ ਦਾ ਵਿਕਾਸ ਕਰਨਾ ਆ, ਸਮਾਜਿਕ, ਧਾਰਮਿਕ ਅਤੇ ਆਰਥਿਕ ਉਦੇਸ਼ ਆ, ਵਿਵਸਾਇਕ ਵਿਕਾਸ ਕਰਨਾ ਤੇ ਲੀਡਰਸ਼ਿਪ, ਠੀਕ ਹੈ। ਸੋ ਇਹ ਜਿਹੜੇ ਆ ਸਿੱਖਿਆ ਦੇ ਆਧੁਨਿਕ ਉਦੇਸ਼ ਆ, ਠੀਕ ਹੈ। ਸੋ ਇਸ ਤਰੀਕੇ ਦੇ ਨਾਲ ਜਿਹੜਾ ਆ ਇਹ ਕੁਐਸਚਨ ਤੁਹਾਨੂੰ ਜਿਹੜੇ ਆ ਆ ਸਕਦੇ ਆ ਵੀ ਜਿਹੜਾ ਪਾਰਟ ਆ, ਕਿਉਂਕਿ A ਔਰ C ਤਾਂ ਅਸੀਂ ਕੰਪਲੀਟ ਕਰ ਹੀ ਲਿਆ, ਉਹਦੇ ਵਿੱਚ ਤਾਂ ਅਸੀਂ ਕੋਈ ਕਨਸੈਪਟ ਛੱਡਿਆ ਹੀ ਨਹੀਂ ਆ, ਹਨਾ। ਤੇ ਉਹਦੇ ਵਿੱਚ ਕੁਝ ਵੀ ਪੁੱਛ ਲੈਣ ਤੇ ਤੁਸੀਂ ਕਰ ਸਕਦੇ ਹੋ। ਔਰ ਇਹ ਪਾਰਟ ਅਸੀਂ ਨਹੀਂ ਕੀਤਾ ਸੀ, ਇਸ ਲਈ ਮੈਂ ਤੁਹਾਨੂੰ ਸ਼ਾਰਟ ਨੂੰ ਤਿਆਰ ਕਰਵਾ ਦਿੱਤਾ ਆ, ਠੀਕ ਹੈ। ਸੋ ਅਗਰ ਵੀਡੀਓ ਵਧੀਆ ਲੱਗੇ ਤਾਂ ਇਹਨੂੰ ਜਿਹੜਾ ਆ ਚੈਨਲ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਠੀਕ ਹੈ, ਤਾਂ ਜੋ ਤੁਹਾਡੇ ਹੋਰ ਫਰੈਂਡਸ ਤੱਕ ਵੀ ਵੀਡੀਓ ਪਹੁੰਚ ਸਕੇ, ਉਹਨਾਂ ਦੀ ਵੀ ਹੈਲਪ ਹੋ ਸਕੇ। ਸੋ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਵਧੀਆ ਲੱਗੀ ਤਾਂ ਇਹਨੂੰ ਲਾਈਕ ਸ਼ੇਅਰ ਕਰ ਦਿਓ। Thank you so much.